ਦੋਸਤੋ, ਕਿਸੇ ਨੇ ਕੀ ਖੂਬ ਕਿਹਾ ਏ ਕਿ ਕਦੇ ਇਹ ਸੋਚ ਕੇ ਨਾ ਡਰਨਾ ਕਿ ਤੁਸੀਂ ਇਕੱਲੇ ਹੋ, ਬਲਕਿ ਇਹ ਸੋਚ ਕੇ ਡਟੇ ਰਹਿਣਾ ਕਿ ਤੁਸੀਂ ਇਕੱਲੇ ਹੀ ਕਾਫੀ ਹੋ। ਹੈਲੋ ਦੋਸਤੋ, Ruhani Guru ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਦੋਸਤੋ, ਇਹ ਕਹਾਣੀ ਏ ਇੱਕ ਜੰਗਲ ਦੀ। ਇੱਕ ਸਮੇਂ ਦੀ ਗੱਲ ਹੈ ਕਿ ਇੱਕ ਜੰਗਲ ਦੇ ਵਿੱਚ ਇੱਕ ਸ਼ੇਰਨੀ ਪ੍ਰੈਗਨੈਂਟ ਸੀ ਤੇ ਉਹਦੇ ਬੱਚਾ ਪੈਦਾ ਕਰਨ ਦਾ ਸਮਾਂ ਆ ਗਿਆ ਸੀ ਤੇ ਉਸੇ ਸਮੇਂ ਹੀ ਜੰਗਲ ਵਿੱਚ ਇੱਕ ਸ਼ਿਕਾਰੀ ਆ ਗਿਆ ਸੀ, ਜੋ ਕਿ ਸ਼ੇਰਨੀ ਦੇ ਪਿੱਛੇ ਪੈ ਗਿਆ ਸੀ ਤੇ ਉਹ ਸ਼ੇਰਨੀ ਆਪਣੀ ਤੇ ਆਪਣੇ ਬੱਚਿਆਂ ਦੀ ਜਾਨ ਬਚਾਉਣ ਦੇ ਲਈ ਇੱਧਰ-ਉੱਧਰ ਜੰਗਲ ਵਿੱਚ ਦੌੜ ਰਹੀ ਸੀ। ਜਦੋਂ ਉਸ ਸ਼ੇਰਨੀ ਨੇ ਇੱਕ ਟਿੱਬੇ ਤੋਂ ਦੂਜੇ ਟਿੱਬੇ ਉੱਤੇ ਛਾਲ ਮਾਰੀ ਤਾਂ ਉਸਨੇ ਬੱਚਿਆਂ ਨੂੰ ਜਨਮ ਦਿੱਤਾ ਤੇ ਉਹਨਾਂ ਬੱਚਿਆਂ ਵਿੱਚੋਂ ਇੱਕ ਬੱਚਾ ਪਹਾੜੀ ਤੋਂ ਹੇਠਾਂ ਜਾ ਡਿੱਗਿਆ ਤੇ ਉਹ ਬੱਚਾ ਜਿੱਥੋਂ ਹੇਠਾਂ ਡਿੱਗਿਆ ਸੀ ਉੱਥੋਂ ਹੀ ਇੱਕ ਭੇਡਾਂ ਦਾ ਝੁੰਡ ਜਾ ਰਿਹਾ ਸੀ ਤੇ ਉਹ ਬੱਚਾ ਵੀ ਭੇਡਾਂ ਦੇ ਝੁੰਡ ਵਿੱਚ ਰਲ ਗਿਆ। ਭੇਡਾਂ ਦੇ ਝੁੰਡ ਨੇ ਉਸ ਨੂੰ ਅਸੈਪਟ ਕੀਤਾ, ਉਸ ਬੱਚੇ ਨੂੰ ਪਾਲਿਆ ਪੋਸਿਆ, ਉਸ ਨੂੰ ਵੱਡਾ ਕੀਤਾ ਤੇ ਉਹ ਬੱਚਾ ਭੇਡਾਂ ਦੇ ਨਾਲ ਖੇਡਦਾ ਹੋਇਆ, ਭੇਡਾਂ ਦਾ ਦੁੱਧ ਪੀਂਦਾ ਹੀ ਵੱਡਾ ਹੋਇਆ ਸੀ ਤੇ ਉਹ ਬੱਚਾ ਹੁਣ ਖੁਦ ਨੂੰ ਭੇਡ ਦੀ ਤਰ੍ਹਾਂ ਹੀ ਸਮਝਣ ਲੱਗਾ ਸੀ। ਉਹ ਉਹਨਾਂ ਦੀ ਤਰ੍ਹਾਂ ਹੀ ਰਹਿੰਦਾ, ਖਾਂਦਾ, ਪੀਂਦਾ, ਸੌਂਦਾ ਤੇ ਉਹਨਾਂ ਦੀ ਤਰ੍ਹਾਂ ਹੀ ਉਹ ਮਮਿਆਉਣ ਲੱਗਾ ਸੀ ਤੇ ਉਹਨਾਂ ਦੀ ਤਰ੍ਹਾਂ ਹੀ ਜਦੋਂ ਕੋਈ ਵੱਡਾ ਜਾਨਵਰ ਆ ਜਾਂਦਾ ਸੀ ਤਾਂ ਉਹ ਡਰ ਕੇ ਆਪਣੀ ਜਾਨ ਬਚਾਉਣ ਦੇ ਲਈ ਇੱਧਰ ਉੱਧਰ ਭੱਜਦਾ ਸੀ ਤੇ ਛੁਪ ਜਾਂਦਾ ਸੀ। ਕਾਇਰਤਾ ਉਹਦੇ ਅੰਦਰ ਆ ਗਈ ਸੀ। ਉਹ ਭੁੱਲ ਗਿਆ ਸੀ ਕਿ ਉਹ ਸ਼ੇਰ ਦਾ ਬੱਚਾ ਹੈ ਜੋ ਜੰਗਲ ਦਾ ਰਾਜਾ ਹੁੰਦਾ ਹੈ। ਉਹ ਆਪਣੇ ਆਪ ਨੂੰ ਤੇ ਆਪਣੀ ਸ਼ਕਤੀ ਨੂੰ ਪੂਰੀ ਤਰ੍ਹਾਂ ਭੁੱਲ ਗਿਆ ਸੀ ਤੇ ਫਿਰ ਇੱਕ ਦਿਨ ਉਹਨਾਂ ਭੇਡਾਂ ਦੇ ਝੁੰਡ ਉੱਤੇ ਸ਼ੇਰਾਂ ਦੇ ਝੁੰਡ ਨੇ ਹਮਲਾ ਕਰ ਦਿੱਤਾ। ਸਾਰੀਆਂ ਭੇਡਾਂ ਜਾਨ ਬਚਾਉਣ ਦੇ ਲਈ ਇੱਧਰ ਉੱਧਰ ਭੱਜਣ ਲੱਗੀਆਂ, ਪਰ ਇਸ ਸ਼ੇਰ ਦੇ ਬੱਚੇ ਨੇ ਤਾਂ ਅਜੇ ਚੰਗੀ ਤਰ੍ਹਾਂ ਢੰਗ ਦੇ ਨਾਲ ਦੌੜਨਾ ਵੀ ਨਹੀਂ ਸਿੱਖਿਆ ਸੀ। ਤਾਂ ਸਾਰੀਆਂ ਭੇਡਾਂ ਇੱਧਰ ਉੱਧਰ ਭੱਜ ਗਈਆਂ ਤੇ ਉਹ ਇਕੱਲਾ ਰਹਿ ਗਿਆ ਤੇ ਇੱਕ ਬੁੱਢਾ ਸ਼ੇਰ ਉਸ ਬੱਚੇ ਦੇ ਕੋਲ ਆਇਆ। ਜਿਵੇਂ ਹੀ ਉਹ ਸ਼ੇਰ ਉਹਦੇ ਕੋਲ ਆਇਆ ਤਾਂ ਉਹ ਬੱਚਾ ਰੋਣ ਲੱਗਾ, ਮਿਆਂਕਣ ਲੱਗਾ ਤੇ ਕਹਿਣ ਲੱਗਾ ਕਿ ਮੈਨੂੰ ਨਾ ਖਾਵੀਂ, ਮੈਨੂੰ ਛੱਡ ਦੇ, ਮੇਰੇ ਦੋਸਤ ਚਲੇ ਗਏ ਹਨ, ਮੈਨੂੰ ਵੀ ਜਾਣ ਦੇ। ਤਾਂ ਬੁੱਢਾ ਸ਼ੇਰ ਉਸ ਬੱਚੇ ਦੀਆਂ ਗੱਲਾਂ ਸੁਣ ਕੇ ਹੱਸਦਾ ਹੋਇਆ ਕਹਿਣ ਲੱਗਾ ਕਿ ਕੀ ਤੂੰ ਮੂਰਖ ਹੈ? ਅਸੀਂ ਤੈਨੂੰ ਕਿਉਂ ਖਾਵਾਂਗੇ? ਤੂੰ ਸਾਡੇ ਵਰਗਾ ਹੈ, ਸਾਡਾ ਬੱਚਾ ਹੈ, ਸਾਡੀ ਅੰਸ਼ ਹੈ, ਤੂੰ ਸਾਡੀ ਜਾਤ ਦਾ ਹੈ। ਤਾਂ ਉਹ ਬੱਚਾ ਕਹਿਣ ਲੱਗਾ ਕਿ ਨਹੀਂ, ਮੈਂ ਤੁਹਾਡੇ ਵਰਗਾ ਨਹੀਂ, ਮੈਂ ਤਾਂ ਇੱਕ ਭੇਡੂ ਹਾਂ, ਮੈਂ ਇੱਕ ਭੇਡ ਦਾ ਬੱਚਾ ਹਾਂ, ਮੇਰੇ ਸਾਥੀ ਚਲੇ ਗਏ ਹਨ, ਮੈਨੂੰ ਵੀ ਜਾਣ ਦਿਓ। ਉਹ ਬੱਚਾ ਇਹ ਮੰਨਣ ਦੇ ਲਈ ਤਿਆਰ ਹੀ ਨਹੀਂ ਸੀ ਕਿ ਉਹ ਇੱਕ ਸ਼ੇਰ ਦਾ ਬੱਚਾ ਹੈ। ਜਦੋਂ ਬੁੱਢੇ ਸ਼ੇਰ ਨੇ ਬਹੁਤ ਸਮਝਾਇਆ ਪਰ ਫਿਰ ਵੀ ਉਹ ਬੱਚਾ ਨਹੀਂ ਸਮਝਿਆ ਤਾਂ ਉਹ ਬੁੱਢਾ ਸ਼ੇਰ ਉਸ ਬੱਚੇ ਨੂੰ ਚੱਕ ਕੇ ਜੰਗਲ ਦੇ ਤਲਾਬ ਦੇ ਕੋਲ ਲੈ ਗਿਆ ਤੇ ਪਾਣੀ ਵਿੱਚ ਉਹਦਾ ਤੇ ਆਪਣਾ ਚਿਹਰਾ ਦਿਖਾਉਂਦਾ ਹੋਇਆ ਕਹਿਣ ਲੱਗਾ ਕਿ ਦੇਖ, ਅਸੀਂ ਦੋਵੇਂ ਇੱਕੋ ਜਿਹੇ ਹਾਂ, ਬਸ ਉਮਰ ਤੇ ਥੋੜ੍ਹਾ ਸਾਈਜ਼ ਦਾ ਫਰਕ ਹੈ।
ਤਾਂ ਉਹ ਛੋਟਾ ਬੱਚਾ ਆਪਣਾ ਤੇ ਉਸ ਬੁੱਢੇ ਸ਼ੇਰ ਦਾ ਚਿਹਰਾ ਪਾਣੀ ਵਿੱਚ ਦੇਖ ਕੇ ਹੈਰਾਨ ਹੁੰਦਾ ਹੋਇਆ ਕਹਿਣ ਲੱਗਾ ਕਿ ਮੈਂ ਤਾਂ ਤੁਹਾਡੀ ਤਰ੍ਹਾਂ ਦਿਖਦਾ ਹਾਂ। ਤਾਂ ਉਸ ਬੁੱਢੇ ਸ਼ੇਰ ਨੇ ਕਿਹਾ ਕਿ ਹਾਂ, ਤੂੰ ਮੇਰੀ ਤਰ੍ਹਾਂ ਹੀ ਹੈ, ਤੂੰ ਸਾਡੀ ਜਾਤ ਦਾ ਹੀ ਹੈ, ਤੂੰ ਵੀ ਇਸ ਜੰਗਲ ਉੱਤੇ ਰਾਜ ਕਰ ਸਕਦਾ ਹੈ, ਤੂੰ ਵੀ ਸਾਡੀ ਤਰ੍ਹਾਂ ਰਹਿ ਸਕਦਾ ਹੈ, ਤੂੰ ਵੀ ਸਾਡੀ ਤਰ੍ਹਾਂ ਦਹਾੜ ਸਕਦਾ ਹੈ, ਚੱਲ ਇੱਕ ਵਾਰ ਮੈਨੂੰ ਦਹਾੜ ਕੇ ਦਿਖਾ। ਪਰ ਉਸ ਬੱਚੇ ਨੇ ਤਾਂ ਮਿਆਂਕਣਾ ਹੀ ਸਿੱਖਿਆ ਸੀ, ਉਹ ਮਮਿਆਉਣ ਲੱਗਾ, ਉਹ ਦਹਾੜ ਨਹੀਂ ਸਕਿਆ। ਤੇ ਫਿਰ ਉਸ ਬੁੱਢੇ ਸ਼ੇਰ ਨੇ ਆਪਣੀ ਦਹਾੜ ਮਾਰ ਕੇ ਉਸ ਬੱਚੇ ਨੂੰ ਦੱਸਿਆ ਕਿਸ ਤਰ੍ਹਾਂ ਦਹਾੜਦੇ ਹਨ। ਤਾਂ ਫਿਰ ਥੋੜ੍ਹੀ ਕੋਸ਼ਿਸ਼ ਤੇ ਹਿੰਮਤ ਕਰਨ ਤੋਂ ਬਾਅਦ ਜਦੋਂ ਉਸ ਸ਼ੇਰ ਦੇ ਬੱਚੇ ਨੇ ਜ਼ੋਰਦਾਰ ਦਹਾੜ ਮਾਰੀ ਤਾਂ ਪੂਰਾ ਜੰਗਲ ਗੂੰਜ ਉੱਠਿਆ। ਸਾਰੇ ਬਾਂਦਰ ਭੱਜ ਕੇ ਦਰੱਖਤਾਂ ਉੱਤੇ ਚੜ੍ਹ ਗਏ। ਜਾਨਵਰ ਆਪਣੀ ਜਾਨ ਬਚਾਉਣ ਦੇ ਲਈ ਇੱਧਰ ਉੱਧਰ ਭੱਜਣ ਲੱਗੇ। ਇਹ ਦੇਖ ਕੇ ਉਹ ਸ਼ੇਰ ਦਾ ਬੱਚਾ ਬਹੁਤ ਖੁਸ਼ ਹੋਇਆ। ਉਸ ਨੂੰ ਆਪਣੇ ਆਪ ਉੱਤੇ ਫਕਰ ਮਹਿਸੂਸ ਹੋਇਆ ਕਿ ਉਹ ਵੀ ਦਹਾੜ ਸਕਦਾ ਹੈ। ਉਹ ਭੇਡ ਦਾ ਨਹੀਂ ਬਲਕਿ ਸ਼ੇਰ ਦਾ ਬੱਚਾ ਹੈ ਜੋ ਜੰਗਲ ਦਾ ਰਾਜਾ ਹੈ। ਤਾਂ ਦੋਸਤੋ, ਇਹ ਛੋਟੀ ਜਿਹੀ ਕਹਾਣੀ ਦਾ ਸਾਰ ਇਹੀ ਹੈ ਕਿ ਤੁਸੀਂ ਵੀ ਦਹਾੜ ਸਕਦੇ ਹੋ, ਤੁਸੀਂ ਵੀ ਆਪਣੀ ਤਾਕਤ ਨੂੰ ਪਹਿਚਾਣ ਸਕਦੇ ਹੋ, ਤੁਸੀਂ ਵੀ ਉਹਨਾਂ ਲੋਕਾਂ ਦੇ ਵਿੱਚੋਂ ਹੋ ਜੋ ਆਪਣੀਆਂ ਮੰਜ਼ਿਲਾਂ ਨੂੰ ਪਾ ਚੁੱਕੇ ਹਨ, ਜੋ ਆਪਣੀ ਜ਼ਿੰਦਗੀ ਵਿੱਚ ਸਕਸੈਸਫੁਲ ਇਨਸਾਨ ਬਣ ਚੁੱਕੇ ਹਨ, ਜਿਨ੍ਹਾਂ ਦੇ ਨਾਮ ਵਿਸ਼ਵ ਰਿਕਾਰਡ ਹਨ, ਜਿਨ੍ਹਾਂ ਨੂੰ ਵੱਡੇ ਸੁਪਰਸਟਾਰ ਸਾਇੰਟਿਸਟ ਕਿਹਾ ਜਾਂਦਾ ਹੈ, ਜਿਨ੍ਹਾਂ ਲੋਕਾਂ ਦੀ ਲੋਕ ਤਾਰੀਫ ਕਰਦੇ ਹਨ, ਜਿਨ੍ਹਾਂ ਨੂੰ ਸਾਰੀ ਦੁਨੀਆ ਜਾਣਦੀ ਹੈ। ਅਸੀਂ ਵੀ ਉਹਨਾਂ ਦੇ ਵਿੱਚੋਂ ਹੀ ਹਾਂ। ਅਸੀਂ ਵੀ ਸਭ ਕੁਝ ਕਰ ਸਕਦੇ ਹਾਂ, ਬਸ ਅਸੀਂ ਦਹਾੜਨਾ ਭੁੱਲ ਗਏ ਹਾਂ। ਅਸੀਂ ਆਪਣੀ ਅਸਲੀ ਪਹਿਚਾਣ, ਅਸਲੀ ਪਾਵਰ ਭੁੱਲ ਗਏ ਹਾਂ। ਅਸੀਂ ਖੁਦ ਨੂੰ ਉਹਨਾਂ ਭੇਡਾਂ ਦੀ ਤਰ੍ਹਾਂ ਸਮਝਣ ਲੱਗੇ ਹਾਂ, ਜਦ ਕਿ ਅਸੀਂ ਉਹਨਾਂ ਸ਼ੇਰਾਂ ਦੀ ਕੈਟਾਗਰੀ ਵਿੱਚੋਂ ਹਾਂ। ਸੋ ਦੋਸਤੋ, ਇਸੀ ਜਨਮ ਮੇਂ ਇਹ ਦੋ ਕੰਮ ਕਰੋ, ਇੱਕ ਨਾਮ ਜਪੋ ਔਰ ਪ੍ਰੇਮ ਕਰੋ। किसी जीव का दिल ना दुखाना कभी, मौत याद रखो, मालिक से डरो। ਦੋਸਤੋ, ਇੱਥੇ ਹੀ ਇਹ ਕਹਾਣੀ ਖਤਮ ਹੁੰਦੀ ਹੈ। ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਵੀ ਜ਼ਰੂਰ ਕਰਿਓ। ਜਲਦੀ ਮਿਲਦੇ ਹਾਂ ਇੱਕ ਨਵੀਂ Motivational video ਦੇ ਨਾਲ। ਤਦ ਤੱਕ ਲਈ ਧੰਨਵਾਦ।